ਬੇਨਤੀ ਆ ਇੱਕ ਸਾਰੀ ਸੰਸਾਰ ਨੂੰ, ਕੁੜੀਆਂ ਮੁੰਡਿਆਂ ਨੂੰ, ਸਭ ਨੂੰ। ਸੰਸਾਰ ਆ ਆਖਰੀਏ ਦੇ ਵਿੱਚ ਮੰਡੀ ਦੇ ਖੜਾ ਮੈਂ, ਤੇ ਇੱਥੇ ਜਿਹੜੇ ਬੂਟੇ ਲਾਏ ਆ ਇਹ ਮਾਲਕੋ ਰੱਬ ਨੇ ਲਵਾਏ ਆ। ਮੈਥੋਂ ਪਹਿਲਾਂ ਵੀ ਸੇਵਾ ਮੈਂ ਕਰੀ ਆ, ਹੁਣ ਵੀ ਮੈਥੋਂ ਉਹਨੇ ਕਰਵਾ। ਜਿਹੜਾ ਸੁਖਮਨੀ ਸਾਹਿਬ ਕਰਾਉਣਾ ਨਾ ਇੱਥੇ, ਇੱਥੇ ਸਾਧ ਵੀ ਆਉਣਗੇ ਤੇ ਚੋਰ ਵੀ ਆਉਣਗੇ। ਇੱਥੇ ਇਹ ਨਹੀਂ ਪਤਾ ਕਿੰਨਾ ਬੰਦਾ ਆ ਜਾਊਗਾ।
ਯੁਵਰਾਜ ਸਿੰਘ।
ਅੱਛਾ, ਜਿਹੜਾ ਇਹ ਬਾਬਾ ਜੀ ਇੱਥੇ ਮੰਡੀ 'ਚ ਸੇਵਾ ਕਰਦਾ ਹੈਗਾ, ਪਾਣੀ ਪੂਣੀ ਪਾਉਂਦਾ ਜੀ?
ਹਾਂਜੀ।
ਦੇਖਦੇ ਆ ਨਾ ਤੁਸੀਂ ਰੋਜ਼ਾਨਾ? ਰਵਿੰਦਰ, ਤੇ ਤੂੰ ਆਉਣਾ ਹੁੰਦਾ ਨਾ ਸਵੇਰੇ ਸ਼ਾਮ ਗਰਾਊਂਡ 'ਚ?
ਹਾਂਜੀ।
ਅੱਛਾ, ਤੁਸੀਂ ਵੇਖਦੇ ਆ ਇਹ ਦਰਖਤ ਲਾਏ ਆ ਬਾਬੇ ਨੇ ਆਪ?
ਹਾਂਜੀ, ਪਾਣੀ ਪਾਉਂਦੇ ਹੁੰਦੇ ਜੀ ਇੱਥੇ।
ਮੇਰਾ ਨਾਮ ਗੈਰੀ ਹੈ ਜੀ।
ਅੱਛਾ, ਤੇ ਤੂੰ ਵੀ ਆਉਣਾ ਸਵੇਰੇ ਸ਼ਾਮ ਗਰਾਊਂਡ 'ਚ ਨਾ?
ਹਾਂਜੀ, ਆਉਂਦੇ ਹੁੰਦੇ ਆ ਜੀ।
ਤੇ ਤੁਸੀਂ ਵੇਖਦੇ ਹੋ ਇਹ ਬਾਬਾ ਜੀ ਪਾਣੀ ਪਾ ਰਹੇ ਆ ਨਾ ਲੰਮੇ ਸਮੇਂ ਤੋਂ ਇੱਥੇ?
ਹਾਂਜੀ, ਬਹੁਤ ਟਾਈਮ ਦੇ ਆਉਂਦੇ ਆ ਜੀ।
ਤੇ ਇਹ ਮੰਡੀ 'ਚ ਜਿਹੜੇ ਆ ਦਰਖਤ ਲਾਏ ਆ ਵੱਡੇ ਵੱਡੇ, ਪੂਰੀ ਮੰਡੀ 'ਚ ਛਾਂ ਹੈ ਬਹੁਤ ਸੋਹਣੀ।